ਅਸੀਂ ਮੋਬਾਈਲ ਤੇ ਵੇਖਿਆ, ਸਾਨੂੰ ਨਹੀਂ ਪਤਾ ਲੱਗਾ ਪਹਿਲਾਂ ਕੀ ਗੱਲ ਹੋਈ ਕੀ ਨਹੀਂ। ਚਲੋ ਜੋ ਮਾਲਕ ਨੂੰ ਮਨਜ਼ੂਰ ਆ, ਪਰ ਚਲੋ ਹੋਇਆ ਤਾਂ ਮਾੜਾ ਹੀ ਆ, ਪਰ ਕੀ ਕਰ ਸਕਦੇ ਹੁਣ।
ਕਿੰਨੇ ਪੈਸੇ ਲਾ ਕੇ ਭੈਣ ਜੀ?
ਪਤਾ ਨਹੀਂ, ਬੱਚੇ ਨੂੰ ਪਤਾ ਵਾ, ਮੈਨੂੰ ਨਹੀਂ ਪਤਾ ਹੈਗਾ।
ਕਿੰਨੀ ਦੇਰ ਪਹਿਲਾਂ ਗਿਆ ਸੀ ਭੈਣ ਜੀ?
ਹਾਂਜੀ, ਮੈਨੂੰ ਨਹੀਂ ਪਤਾ ਕਦੋਂ ਗਿਆ ਕਦੋਂ ਨਹੀਂ।
ਕਿੰਨੇ ਬੱਚੇ ਆ ਇਹਦੇ ਵੀਰ ਦੇ?
ਇਹਦੇ ਗੁੱਡੀ ਕਾਕਾ ਜੇ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਵਿਆਹ ਨੂੰ 10 10
7, 8, 10 ਸਾਲ ਹੋ ਗਏ।
10 ਕੁ ਸਾਲ।
ਤੇ ਅਮਰੀਕਾ ਗਏ ਨੂੰ ਕਿੰਨੇ ਦਿਨ ਹੋਏ? 10 ਦਿਨ ਹੋਏ ਜੀ।
ਹਾਂਜੀ, ਕਦੇ 7 ਦਿਨ ਹੋਏ ਪਹੁੰਚੇ ਨੂੰ।
10।
ਤੇ ਇਹ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਭੈਣ ਜੀ ਤੁਸੀਂ?
8 ਦਿਨ ਹੀ ਹੋਏ।
ਹਾਂਜੀ,
ਸਰਕਾਰ ਨੂੰ ਕੋਈ ਮਦਦ ਕਰਨੀ ਚਾਹੀਦੀ ਤੁਹਾਡੀ?
ਕਰ ਲੈਣ ਤਾਂ ਚੰਗੀ ਗੱਲ ਹੀ ਆ, ਕੀ ਕਰ ਲੈਣਾ ਫਿਰ ਹੁਣ, ਜੋ ਮਾਲਕ ਨੂੰ ਮਨਜ਼ੂਰ ਆ, ਆਪਾਂ ਕੁਛ ਨਹੀਂ ਕਰ ਸਕਦੇ।
ਹਾਂਜੀ, ਸਰਕਾਰਾਂ ਦੇ ਫੈਸਲੇ, ਜਿਹੜਾ ਅਮਰੀਕਾ ਸਰਕਾਰ ਦਾ ਫੈਸਲਾ ਵਾ।
ਗਲਤ ਫੈਸਲਾ।
ਜਦੋਂ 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 ਮਾਤਾ ਜੀ, ਜਦੋਂ ਬਾਹਰ ਭੇਜਿਆ ਸੀਗਾ, ਇਹ ਮਤਲਬ ਵੀ ਕਿਵੇਂ ਭੇਜਿਆ ਸੀਗਾ, ਕਿੰਨੇ ਕੁ ਪੈਸੇ ਲੱਗ ਗਏ ਸੀਗੇ ਜਾਂ?
ਨਹੀਂ, ਕੋਈ ਗੱਲ ਨਹੀਂ, ਜੋ ਮਾਲਕ ਨੂੰ ਮਨਜ਼ੂਰ ਆ। ਮੈਨੂੰ ਨਹੀਂ ਪੁੱਤ ਪਤਾ, ਬੱਚੇ ਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ। ਮੇਰੇ ਨਾਲ ਕਦੀ ਗੱਲ ਨਹੀਂ ਕਰਦੇ, ਕਿਉਂਕਿ ਮੈਂ ਨਾਲ ਉਹਨਾਂ ਨੂੰ ਪਤਾ ਇਹਦਾ ਦਿਲ ਬਹੁਤ ਕਮਜ਼ੋਰ ਆ, ਮੇਰੇ ਨਾਲ ਨਹੀਂ ਗੱਲ ਕਰਦੇ।
ਇੱਕ ਮਿੰਟ। ਤੇ ਭੈਣ ਜੀ, ਜਦੋਂ ਵੀਰ ਘਰ ਆਉਂਦਾ ਵਾ ਤੇ ਤੁਸੀਂ ਸਰਕਾਰ ਨੂੰ ਤੁਹਾਡੇ ਚਾਹੀਦਾ, ਉਹਨਾਂ ਨੂੰ ਚਾਹੀਦਾ ਵੀ ਤੁਹਾਡੇ ਕੋਲ ਆ ਕੇ ਤੁਹਾਡੀ ਗੱਲ ਸੁਣਨ, ਤੁਹਾਡੀ ਬਾਂਹ ਫੜਨ।
ਹਾਂਜੀ, ਅਸੀਂ ਤਾਂ ਕਹਿੰਦੇ ਆ ਸਾਡੀ ਮਾਂ ਦਾ ਸੱਚੇ ਪਾਤਸ਼ਾਹ ਟਹਿਣੀ ਨਵਾਬ ਆ, ਜੋ ਵੀ ਚਲੋ ਜਿੱਦਾਂ ਵੀ ਗਿਆ ਸੀ ਆਪਣੇ ਵੱਲੋਂ ਤਾਂ ਖੱਟਣ ਕਮਾਉਣ ਗਿਆ ਸੀ, ਇੰਨਾ ਥੋੜ੍ਹੀ ਪਤਾ ਸੀ ਵੀ ਆਹ ਚੱਕਰ ਬਣ ਜਾਣਾ।
ਬਹੁਤ ਮਾੜਾ ਫੈਸਲਾ ਜੀ। ਬੰਦਾ ਕਮਾਉਣ ਗਿਆ ਸੀ ਆਪਣਾ ਜੀਆ ਜੰਤ ਵਾਸਤੇ, ਚੰਗਾ ਫਿਊਚਰ ਲੈ ਕੇ ਜਾਂਦਾ ਬੰਦਾ।
ਇੱਧਰ ਵੇਖੋ, ਇੱਧਰ ਦੇਖੋ ਸਾਹਮਣੇ।
ਠੀਕ ਹੈ ਜੀ। ਉਹਦੇ ਸਰਕਾਰ ਜਿਹੜੀ ਤੇ ਇਹੋ ਅਪੀਲ ਕਰਦੇ ਕਿ ਬੰਦਾ ਕੁਛ ਸੋਚੋ, ਚਲੋ ਜਿੱਦਾਂ ਵੀ ਹੈ ਨਾ ਵੀ ਲੀਗਲ ਤਰੀਕੇ ਨਾਲ ਹੁਣ ਪਹੁੰਚਾਇਆ ਜਾਵੇ, ਕਿਉਂਕਿ ਇੰਨਾ ਪੈਸਾ ਲੱਗ ਗਿਆ, 42 43 ਲੱਖ ਘਰ ਵੇਚ ਕੇ ਅਰਧ ਨੂੰ ਲਾਇਆ ਹੁੰਦਾ ਜੀ, ਪੈਲੀ ਬੰਨਾ ਵੇਚ ਕੇ ਸਾਰਾ ਕੁਝ ਜ਼ਿੰਦਗੀ 'ਚ ਆਪਣਾ ਲਾ ਤਾ ਜੋ ਕਮਾਇਆ ਜੀ।
ਕੀ ਸਰਕਾਰ ਅਗਾੜੀ ਅਪੀਲ ਕਰੋਗੇ ਸਰ?
ਅਮਰੀਕਾ ਸਰਕਾਰ ਦੇ ਫੈਸਲੇ ਨੂੰ ਕਿਵੇਂ ਦਾ ਲੈਂਦੇ ਹੋ?
ਬਹੁਤ ਮਾੜਾ ਜੀ। ਚਲੋ ਠੀਕ ਹੈ ਜੀ, ਜਿਹੜੇ ਹੁਣ ਪਹੁੰਚ ਗਿਆ ਉਹਨਾਂ ਦਾ ਤਾਂ ਕੋਈ ਨਾ ਕੋਈ ਸੋਚਦੇ, ਉਹ ਨਵੇਂ ਤੇ ਰੋਕ ਲੱਗ ਜਾਂਦੀ, ਇੰਡੀਆ ਤੋਂ ਰੋਕ ਲੱਗ ਜਾਂਦੀ ਜੀ, ਕਿਤੇ ਨਾ ਕੁਝ ਕੁਝ ਹੁੰਦਾ ਚਲੋ।
ਲੱਗਦਾ ਭਾਰਤ ਸਰਕਾਰ ਨੂੰ ਇਹਦੇ ਵਿਰੁੱਧ ਕੋਈ ਫੈਸਲਾ ਲੈਣਾ ਚਾਹੀਦਾ।
ਨਹੀਂ, ਉਹ ਤਾਂ ਲੈਣਾ ਚਾਹੀਦਾ ਜੀ, ਫੈਸਲਾ ਤਾਂ ਲੈਣਾ ਚਾਹੀਦਾ ਇਸ ਚੀਜ਼ ਵੱਲੋਂ। ਠੀਕ ਹੈ ਜੀ।
NRI ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਧਾਲੀਵਾਲ, ਉਹਨਾਂ ਤੋਂ ਕੋਈ ਅਪੀਲ ਕਰਨੀ ਚਾਹੁੰਦੇ ਹੋ ਬੱਚਿਆਂ ਨੂੰ?
ਹਾਂਜੀ ਜੀ। ਉਹਦੇ ਤੇ ਇਹੋ ਅਪੀਲ ਕਰਦੇ ਆ ਜੀ, ਇਹਨਾਂ ਦਾ ਬੱਚਿਆਂ ਦਾ ਸੋਚੋ ਥੋੜ੍ਹਾ ਬਹੁਤਾ। ਜਿੰਨੇ ਵੀ ਗਏ ਆ ਸਾਰਾ ਆਪਣਾ ਵੇਚ ਵੱਟ ਕੇ ਗਏ ਆ ਵੀ ਘਰ ਬਾਰ ਬਣ ਜੂ ਅਗਲਿਆਂ ਦਾ, ਜ਼ਿੰਦਗੀ ਸੈੱਟ ਹੋ ਜੂਗੀ। ਹੁਣ ਤਾਂ ਜਿਹਦੇ ਇੱਥੇ ਆ ਗਏ ਆ ਤਾਂ ਸਾਰਾ ਕੁਝ ਵੇਚ ਵੱਟ ਕੇ ਤੇ ਧੱਕਿਆਂ ਧੋੜਿਆਂ ਜੋਗੇ ਰਹਿ ਜਾਣਾ ਜੀ। ਨਾ ਵਿਆਜੀ ਪੈਸੇ ਚੁੱਕੇ ਜੀ, ਨਾ ਵਿਆਜ ਤਰਨਾ ਕਿਸੇ ਕੋਲ, ਨਾ ਕੁਝ ਹੋਣਾ ਜੀ।
ਲੱਗਦਾ ਲੱਗਦਾ ਪੰਜਾਬ ਸਰਕਾਰ ਨੂੰ ਜਾਂ ਇੱਥੋਂ ਦੀਆਂ ਸਰਕਾਰਾਂ ਨੂੰ ਕੋਈ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ ਚਾਹੀਦੇ ਜਿਹੜੇ ਬਾਹਰ ਮੁੰਡੇ।
ਉਹ ਤਾਂ ਵੀਰ ਜੀ ਚਲੋ ਹੈ ਹੀ ਹੈ ਜੀ, ਰੋਜ਼ਗਾਰ ਇੱਥੇ ਹੁੰਦਾ ਤਾਂ ਫਿਰ ਜਾਂਦੇ ਹੀ ਕਿਉਂ ਜੀ?
ਪਤਾ ਲੱਗਾ ਕਦੋਂ ਘਰ ਆ ਰਿਹਾ ਹੁਣ?
ਹਾਂਜੀ, ਹੁਣ ਇਹ ਨਹੀਂ ਅਜੇ ਕੋਈ ਖਬਰ ਹੀ ਨਹੀਂ ਜੀ, ਆਹ ਖਬਰ ਹੀ ਨਹੀਂ ਜੀ ਅਜੇ ਕੋਈ।
ਕਿੰਨਾ
ਜਿਹੜੇ Deport ਹੋ ਕੇ ਆਏ ਨੇ, ਤੁਸੀਂ ਸਰਕਾਰ ਨੂੰ ਇਹ ਮੰਗ ਕਰਦੇ ਹੋ ਕਿ ਉਹ ਇਹਨਾਂ ਦਾ ਕੋਈ ਕਾਰੋਬਾਰ
ਹਾਂਜੀ ਜੀ।
ਬਰਾਬਰ।
ਦਾ ਕਰਨ ਕੋਈ ਹੱਲ?
ਨਹੀਂ, ਅਸੀਂ ਤਾਂ ਕਹਿਣ ਡੇ ਜੀ ਕਰਨ ਉਹਦਾ ਕੋਈ ਨਾ ਕੋਈ ਇਹਨਾਂ ਦਾ ਹੀਲਾ ਵਸੀਲਾ ਕਰਨ।
ਇੱਥੇ ਕਰਦੇ ਨੇ ਇੰਡੀਆ 'ਚ।
ਹਾਂਜੀ, ਚਲੋ ਇੰਡੀਆ ਕਰ ਦੇਣ ਜਾਂ ਕੁਝ ਵੀ ਕਰ ਦੇਣ, ਪਰ ਇਹਨਾਂ ਦਾ ਕੁਝ ਸੋਚਣਾ ਚਾਹੀਦਾ ਜੀ।
ਕਿੰਨਾ ਕੁ ਚਿਰ ਪਹਿਲਾਂ ਵੀਰ ਗਿਆ ਸੀਗਾ ਜੀ ਬਾਹਰ?
ਨਹੀਂ, ਦੋ ਭਰਾ ਨੇ।
ਅੱਛਾ, ਤੇ ਕਦੋਂ ਗਿਆ ਸੀ ਇਹ?
ਕਿੰਨੇ ਵਿਆਹ ਦਾ?
ਵਿਆਹ ਬੱਚਿਆਂ ਵਾਲਾ।
ਕਿੰਨੀ ਦੇਰ ਪਹਿਲਾਂ ਗਿਆ ਸੀ?
ਹਾਂਜੀ।
ਕਿੰਨੀ ਦੇਰ ਪਹਿਲਾਂ ਗਿਆ ਸੀ?
ਗਏ ਨੂੰ ਉੱਥੇ 12 ਦਿਨ ਹੀ ਰਿਹਾ ਟੋਟਲੀ।
ਅੱਛਾ।
ਹਾਂ, ਬਾਕੀ ਰਸਤੇ 'ਚ ਦਿਨ ਲੱਗੇ ਜਿਹੜੇ ਲੱਗੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਮਾਤੜ ਹੈਗੇ ਆ, ਪੈਲੀ ਜਿਹੜੀ ਹੈਗੀ ਕਿੱਲਾ ਵੇਚ ਕੇ ਗਿਆ ਤੇ ਹੁਣ ਕੋਲ ਕੱਖ ਨਹੀਂ।
ਤੇ ਕਿੰਨੇ ਕੁ ਪੈਸੇ ਲੱਗ ਗਏ ਜਦੋਂ ਗਏ ਭਾਜੀ?
ਪੈਸੇ ਹੁਣ ਤੁਹਾਨੂੰ ਪਤਾ ਹੀ ਹੈ, 40 45 ਲੱਖ ਰੁਪਈਆ ਲਾ ਕੇ ਗਏ ਨੇ ਤੇ ਹੁਣ ਏਦਾਂ ਹੀ ਧੱਕੇ ਖਾਣ ਡਿਆ।
ਭਾਜੀ, ਕੀ ਪਤਾ ਲੱਗਾ ਹੁਣ ਤੁਹਾਨੂੰ? ਕੀ ਪਤਾ ਲੱਗਾ, ਕੀ ਗੱਲ ਹੋਈ?
ਅਜੇ ਕੋਈ ਪਤਾ ਨਹੀਂ, ਤੁਹਾਨੂੰ ਦੱਸੀ ਜਾਣ ਡਿਆ ਵੀ ਅਜੇ ਕੋਈ ਪਤਾ ਨਹੀਂ, ਨਾ ਵੇਖਿਆ ਹੀ ਆ।
ਕੋਈ ਫੋਨ, ਕੋਈ ਮੈਸੇਜ ਆਇਆ ਤੁਹਾਨੂੰ?
ਮੈਂ ਪਿੰਡ ਤੋਂ ਉੱਠ ਕੇ ਤੁਰਿਆ ਆਉਂਦਿਆਂ, ਅਜੇ ਮੈਂ ਪਹੁੰਚਿਆ ਹੀ।
ਨਹੀਂ, ਕੋਈ ਤੁਹਾਨੂੰ ਕੋਈ ਫੋਨ ਜਾਂ ਮੈਸੇਜ ਕੋਈ ਵਗੈਰਾ ਆਇਆ?
ਅਜੇ ਕੋਈ ਚੀਜ਼ ਦਾ ਨਹੀਂ ਮੇਰੇ ਕੋਲ ਮਹਿਸੂਸ ਹੋਇਆ, ਨਾ ਸਾਨੂੰ ਪਤਾ ਹੀ ਲੱਗਾ।
ਆ ਮਾਤਾ ਜੀ ਆ ਗਏ। ਆ ਜਾਓ ਮਾਤਾ ਜੀ।
ਇਸ ਤੋਂ ਪਹਿਲਾਂ ਭਾਜੀ ਕਿੱਥੇ ਜੀ? ਦੂਜਾ ਇੰਗਲੈਂਡ ਸੀ?